ਬਰਨਾਲਾ ਦੇ ਤੇਤੀ ਸਾਲਾ ਮਨਪ੍ਰੀਤ ਸਿੰਘ ਮਨੀ ਦੀ ਫਿਲੀਪੀਨਜ਼ ਦੇ ਮਨੀਲਾ ਸ਼ਹਿਰ ਦੇ ਵਿੱਚ ਗੋਲੀ ਮਾਰ ਕੇ ਬੇਰਹਿਮੀ ਨਾਲ ਹੱਤਿਆ ਕਰ ਦਿੱਤੀ ਗਈ। ਮੋਟਰਸਾਈਕਲ ਤੇ ਆਏ ਤਿੰਨ ਹਮਲਾਵਰਾਂ ਨੇ ਮਨਪ੍ਰੀਤ ਤੇ ਛੇ ਗੋਲੀਆਂ ਚਲਾਈਆਂ। ਦੱਸਿਆ ਜਾ ਰਿਹਾ ਹੈ ਕਿ ਹਮਲਾਵਰਾਂ ਵਿੱਚੋਂ ਦੋ ਪੰਜਾਬੀ ਵੀ ਸ਼ਾਮਲ ਸਨ। ਪਰਿਵਾਰ ਨੇ ਦੱਸਿਆ ਹੈ ਕਿ ਉਹ ਪਿਛਲੀ ਦੀਵਾਲੀ ਮੌਕੇ ਪੰਜਾਬ ਆਇਆ ਸੀ ਅਤੇ ਪਰਿਵਾਰ ਨਾਲ ਮਿਲ ਕੇ ਨੌਂ ਅਕਤੂਬਰ ਨੂੰ ਮੁੜ ਮਨੀਲਾ ਚਲਾ ਗਿਆ। ਕੁਝ ਦਿਨ ਪਹਿਲਾਂ ਪਰਿਵਾਰ ਨੂੰ ਮੋਬਾਈਲ ਰਾਹੀਂ ਸੂਚਨਾ ਮਿਲੀ ਸੀ ਕਿ ਮਨਪ੍ਰੀਤ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਮਿਲੀ ਜਾਣਕਾਰੀ ਮੁਤਾਬਿਕ ਮਨਪ੍ਰੀਤ ਉਸ ਵੇਲੇ ਆਪਣੇ ਕੰਮ ਤੇ ਜਾ ਰਿਹਾ ਸੀ ਜਦੋਂ ਮੋਟਰਸਾਈਕਲ ਸਵਾਰ ਤਿੰਨ ਹਮਲਾਵਰਾਂ ਨੇ ਇੱਕ ਸੁੰਨੇ ਸਥਾਨ ਦੇ ਉੱਤੇ ਉਸ ਨੂੰ ਨਿਸ਼ਾਨਾ ਬਣਾ ਲਿਆ। ਹਮਲਾਵਰ ਮੌਕੇ ਤੋਂ ਫਰਾਰ ਹੋ ਗਏ। ਮਾਮਲੇ 'ਚ ਇੱਕ ਦੋਸ਼ੀ ਨੂੰ ਮਨੀਲਾ ਪੁਲਿਸ ਵੱਲੋਂ ਗ੍ਰਿਫਤਾਰ ਵੀ ਕੀਤਾ ਗਿਆ ਹੈ।
ਮੈਂ ਤਾਂ ਕੁਛ ਨਹੀਂ ਕਹਿਣਾ ਚਾਹੁੰਦਾ ਜੀ, ਬਸ ਮੇਰਾ ਬੱਚਾ ਮੇਰੇ ਕੋਲ ਆਵੇ ਬਸ।
ਤੁਹਾਨੂੰ ਕਦੋਂ ਫੋਨ ਆਇਆ?
ਫੋਨ ਆਇਆ ਸੀ। ਫੋਨ ਆਇਆ।
ਕੀ ਮੰਗ ਕਰਦੇ ਹੋ?
ਮੰਗ ਮੈਂ ਕੀ ਕਰਦਾ, ਕੁਛ ਨਹੀਂ ਕਰਦਾ, ਮੈਂ ਤਾਂ ਦਿਹਾੜੀ ਵਾਲਾ ਬੰਦਾ ਸੀ, ਮੇਰੇ ਬੱਚੇ ਦੋ ਸੀ ਬਸ। ਮੰਗੋ ਮੈਂ ਤਾਂ ਪੱਟਿਆ ਗਿਆ ਜੀ, ਮੈਂ ਕੋਈ ਮੰਗ ਨਹੀਂ ਕਰਦਾ ਕੁਛ।
ਕੋਈ ਡੀਸੀ ਦਫ਼ਤਰ ਕੋਈ ਆ- ਆਖਿਆ ਕਿ ਵੀ ਉਹਨੂੰ ਬਾਹਰੋਂ ਡੈੱਡ ਬਾਡੀ ਮੰਗਾਉਣ ਲਈ ਕੋਈ ਕਾਰਵਾਈ ਚੱਲ ਰਹੀ ਹੈ?
ਉਹ ਆਉਣਾ ਚਾਹੀਦਾ, ਆਉਣਾ ਚਾਹੀਦਾ ਜੀ, ਮੇਰਾ ਬੱਚਾ ਮੇਰੇ ਕੋਲੇ ਆਉਣਾ ਚਾਹੀਦਾ।
ਮਾਤਾ ਜੀ ਗੱਲ।
ਮਾਤਾ ਉਹਨੂੰ ਜੀ ਬਸ ਸਵੇਰੇ ਫੋਨ ਕਰਕੇ ਸੱਦ ਲਿਆ ਕਿਸੇ ਨੇ, ਸੱਦ ਕੇ ਬਸ ਕਿਤੇ ਉਜਾੜ ਚ ਜਾ ਕੇ ਗੋਲੀਆਂ ਛੇ ਮਾਰੀਆਂ ਮੇਰੇ ਪੁੱਤ ਦੇ। ਮੈਂ ਕਿੱਥੋਂ ਝੱਲਾਂ ਮੇਰੇ ਪੁੱਤ ਦੀਆਂ।
ਕੀ ਕੀ ਮੰਗ ਕਰਦੇ ਹੋ ਤੁਸੀਂ?
ਮੈਂ ਤਾਂ ਜੀ ਕੁਝ ਨਹੀਂ ਕਰਦੀ, ਮੈਂ ਤਾਂ ਸਕੂਲ ਚ ਪਾਣੀ ਪਿਉਂਦੀ ਹੁੰਦੀ ਸੀ। ਹੁਣ ਤਾਂ ਮੈਂ ਤਾਂ ਮੰਗ ਸੀ ਕੀ ਕਰਦੇ ਆ, ਸਾਡੇ ਪੁੱਤ ਦੀ ਡੈੱਡ ਬਾਡੀ ਇੱਧਰ ਆ ਜੇ, ਅਸੀਂ ਉਹਨੂੰ ਦੇਖ ਲਈਏ।
ਨਾ ਹੁਣ ਤੁਸੀਂ ਕੀ ਮੰਗ ਕਰ ਤੁਹਾਨੂੰ ਫੋਨ ਕਦੋਂ ਆਇਆ ਸੀ?
ਸਾਨੂੰ ਤਾਂ ਫੋਨ ਪਰਸੋਂ ਚੌਥੇ ਆਇਆ ਸੀ।
ਆ ਕੇ ਇਹਨੇ ਮੇਰੇ ਘਰ ਤੋਂ ਬਾਲ ਫੜ ਲਏ। ਮੰਮੀ ਮਨੀ ਤਰ ਗਿਆ, ਮੰਮੀ ਮਨੀ ਨੂੰ ਕਿਸੇ ਨੇ ਗੋਲੀਆਂ ਮਾਰਤੀਆਂ। ਮੈਂ ਇਹਨੂੰ ਕਿਹਾ ਤੂੰ ਏਦਾਂ ਨਾ ਕਰ, ਕਿਸੇ ਨੇ ਤੈਨੂੰ ਹੀ ਫੋਨ ਕਰਤਾ। ਨਹੀਂ ਮੰਮੀ, ਸੱਚੀ ਗੱਲ ਆ, ਜਿਹੜਾ ਸਾਡੇ ਕੋਲੇ ਮੁੰਡੇ ਰਹਿੰਦੇ ਸੀ, ਮੈਨੂੰ ਉਹਨਾਂ ਦਾ ਫੋਨ ਆਇਆ। ਮੈਂ ਕਿਹਾ ਮੈਨੂੰ ਫੋਨ ਫੜਾ, ਮੈਂ ਦੁਬਾਰਾ ਦੇਖਦੀ ਹਾਂ। ਇਹਦੇ ਡੈਡੀ ਤਾਂ ਢਿੱਲੇ ਰਹਿੰਦੇ ਕਰਕੇ ਮੈਂ ਕਿਹਾ ਕੋਈ ਨਾ, ਤੁਸੀਂ ਘਬਰਾਓ ਨਾ, ਮੈਂ ਕਰਦੀ ਹਾਂ ਫੋਨ। ਮੈਂ ਫੇਰ ਵੀ ਹਿੰਮਤ ਕਰਕੇ ਇਹਦੇ ਡੈਡੀ ਤੋਂ ਦੁਬਾਰਾ ਫੋਨ ਕੀਤਾ, ਜਿਹੜੇ ਫੋਨ ਦੇ ਨੰਬਰ 'ਤੇ ਮਿਸ ਕਾਲ ਆਈਆਂ ਸੀਗੀਆਂ। ਉਹ ਕਹਿੰਦਾ ਨਹੀਂ ਆਂਟੀ, ਸੱਚੀ ਗੱਲ ਆ ਇਹ। ਕਹਿੰਦਾ ਅਸੀਂ ਦੇਖੀ ਜਾਂਦੇ ਹਾਂ ਵੀ ਮਨੀ ਦਾ ਅੱਜ ਸਾਨੂੰ ਫੋਨ ਹੀ ਨਹੀਂ ਆਇਆ, ਗੱਲ ਕੀ ਆ? ਉਹਨਾਂ ਨੂੰ ਥੋੜ੍ਹੀ ਦੇਰ ਬਾਅਦ ਉਹਨਾਂ ਨੂੰ ਵੀ ਫੋਨ ਆ ਗਏ। ਕਹਿੰਦਾ ਫਿਰ ਅਸੀਂ ਇੱਦਾਂ ਕਰਦੇ ਕਰਦੇ ਤਾਂ ਅਸੀਂ ਤੁਹਾਨੂੰ ਫੋਨ 'ਤੇ ਦੱਸਿਆ ਹੈਗਾ।
ਸੁਭਾਅ ਕਹੇ ਜਿਹਾ ਸੀ?
ਅਸੀਂ ਤਾਂ ਮੰਗ ਇਹੀ ਕਰਦੇ ਹਾਂ ਜੀ ਵੀ ਸਾਡੇ ਜਿਹੜੇ ਬੱਚੇ ਦੀ ਜਿਹੜੀ ਡੈੱਡ ਬੋਡੀ ਛੇਤੀ ਤੋਂ ਛੇਤੀ ਸਾਡੇ ਕੋਲ ਇੱਥੇ ਭੇਜੀ ਜਾਵੇ, ਤਾਂ ਕਿ ਉਸਦਾ ਅਸੀਂ ਰਸਮਾਂ ਨਾਲ ਸੰਸਕਾਰ ਕਰ ਸਕੀਏ।
ਮੇਰਾ ਬੜੇ ਤੇ ਲਿਆ ਦੋ।
ਕਦੋਂ ਫੋਨ ਆਇਆ ਸੀ ਤੁਹਾਨੂੰ ਉਹਦਾ?
ਰਾਤ ਨੂੰ ਆਇਆ, ਸ਼ਨੀਵਾਰ ਨੂੰ, ਐਤਵਾਰ ਨੂੰ ਆਇਆ।
ਕੀ ਕਿਹਾ ਗਿਆ ਤੁਹਾਨੂੰ ਫੋਨ ਤੇ?
ਕੁਛ ਨਹੀਂ, ਬਸ ਉਹ ਸਮਾਨ ਲੈਣ ਗਏ ਹੋਏ ਸੀ, ਬਸ ਕਿਸੇ ਨੇ ਔਡਰ ਕੀਤਾ ਹੋਣਾ ਗਾ। ਕਹਿੰਦੇ ਮੈਂ ਸਮਾਨ ਲੈ ਕੇ ਆਉਣਾ, ਨਾਲੇ ਗੁਰਦੁਆਰੇ ਮੱਥਾ ਟੇਕ ਆਊਂਗਾ। ਅਤੇ ਕਹਿੰਦਾ ਉਹ ਸਾਡੇ ਦੋ ਤਿੰਨ ਘੰਟਿਆਂ ਦੀ ਵਾਟ 'ਤੇ ਆ ਦੱਗੂ ਪਾਨ, ਉੱਥੇ ਗਏ ਸੀ ਸਮਾਨ ਲੈਣ। ਕਹਿੰਦੇ ਵੀ ਮੈਨੂੰ ਲੇਟ ਹੋ ਜਾਊਗਾ। ਮੈਂ ਦਿਨੇ ਵੀ ਫੋਨ ਕੀਤਾ, ਦਿਨੇ ਮੇਰਾ ਫੋਨ ਚੱਕ ਲਿਆ। ਕਹਿੰਦੇ ਵੀਰਪਾਲ ਮੈਂ ਰਸਤੇ 'ਚ ਆ, ਅਭੀ ਹਾਲੇ ਰਸਤੇ 'ਚ ਹੈਗਾ, ਮੈਂ ਤੇਰੇ ਨਾਲ ਆ ਕੇ ਗੱਲ ਕਰੂੰ। ਫਿਰ ਰਾਤ ਨੂੰ ਮੈਂ ਗੱਲ ਕੀਤੀ, ਜਿੰਨਾ ਚਿਰ ਆਉਂਦੇ ਨਹੀਂ ਸੀ ਵੀ ਰਾਤ ਨੂੰ ਮੈਨੂੰ ਨੀਂਦ ਨਹੀਂ ਆਉਂਦੀ ਸੀਗੀ। ਮੈਂ ਫੋਨ ਕਰਕੇ ਪਈ ਉਹਨਾਂ ਨੂੰ, ਮੈਂ ਕਿਹਾ ਵੀ ਤੁਸੀਂ ਕਿੱਥੇ ਹੋ? ਹਾਲੇ ਗੱਡੀ ਵਿੱਚ ਹੀ ਸੀਗੇ, ਦਸ ਕੁ ਨਹੀਂ ਨੌ ਦਾ ਇੰਨੇ ਕੁ ਟਾਈਮ ਹੋਇਆ ਸੀਗਾ। ਫਿਰ ਸਾਢੇ ਗਿਆਰਾਂ ਮੈਨੂੰ ਮੈਸੇਜ ਕਰਤਾ ਵੀ ਮੈਂ ਘਰੇ ਆ ਗਿਆ, ਗੁੱਡ ਨਾਈਟ ਦਾ ਮੈਸੇਜ ਕਰਤਾ। ਬਸ ਇੱਕ ਵਾਰੀ ਮਾੜੀ ਜਿਹੀ ਗੱਲ ਹੋਈ ਸੀਗੀ ਦਸ, ਸ਼ਾਇਦ ਦਸ, ਇਹ ਤੋਂ ਬਾਅਦ ਬਸ ਗਿਆਰਾਂ ਵਜੇ, ਗਿਆਰਾਂ ਵਜੇ ਬਸ ਮੈਸੇਜ ਕਰਤਾ ਵੀ ਮੈਂ ਘਰੇ ਆ ਗਿਆ ਵੀਰਪਾਲ, ਗੁੱਡ ਨਾਈਟ, ਗੁੱਡ ਨਾਈਟ।
ਅੱਛਾ, ਸੁਨੇਹਾ ਕਦੋਂ ਆਇਆ ਤੁਹਾਨੂੰ?
ਸਵੇਰ ਦੀ ਵੀ ਦੱਸ।
ਸਵੇਰੇ ਸਵੇਰੇ ਸੋਮਵਾਰ ਨੂੰ ਸਵੇਰੇ ਆਇਆ ਐਤ ਹਾਂ, ਐਤਵਾਰ ਨੂੰ ਆਇਆ ਸੀ।
ਐਤਵਾਰ, ਐਤਵਾਰ, ਐਤਵਾਰ ਸੀ।
ਅੱਛਾ, ਕੀ ਕਹਿੰਦੇ?
ਸ਼ਨੀਵਾਰ ਗਏ ਸੀ ਸਮਾਨ ਲੈਣ ਫਿਰ।
ਸ਼ਨੀਵਾਰ ਸਮਾਨ।
ਮੈਨੂੰ ਪਤਾ ਨਹੀਂ ਲੱਗਿਆ ਕੀ ਦਿਨ ਸੀ।
ਮੇਰਾ ਪੁੱਤ, ਤੂੰ ਤੂੰ ਕਹਿ ਸੰਡੇ ਨੂੰ ਤੈਨੂੰ ਫੋਨ ਆਇਆ ਸੀ।
ਹਾਂ, ਸੰਡੇ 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 ਫੋਨ ਆਇਆ ਸੀ।
ਦੱਸ ਕੀ ਕਿਹਾ ਸੀ ਤੈਨੂੰ ਉਹਨਾਂ ਨੇ ਫੋਨ ਤੇ?
ਉਹਨਾਂ ਨੇ ਮੈਨੂੰ ਐਂ ਕਿਹਾ ਸੀਗਾ, ਮੈਂ ਆਖਿਆ ਕਿਤੇ ਵੀ ਉਹਨੂੰ ਜਦੋਂ ਉਹ ਪੈਸੇ ਭੇਜਦੇ ਸੀ ਕਿਸੇ ਦੇ ਥਰੂ ਭੇਜਦੇ ਸੀਗੇ, ਐਂ ਡਾਇਰੈਕਟ ਬੈਂਕ 'ਚ ਕਹਿੰਦੇ ਵੀ ਘੱਟ ਆਉਂਦੇ ਆ ਵੀ ਵੀ ਮੈਂ ਉਹਦੇ ਥਰੂ ਮੈਨੂੰ ਘੱਟ ਟੈਕਸ ਲੱਗਦਾ, ਤਾਂ ਕਰਕੇ ਕਿਸੇ ਦੇ ਥਰੂ ਭੇਜਦੇ ਸੀ ਪੈਸੇ, ਉਹ ਕਿਸੇ ਦੇ ਬੈਂਕ ਅਕਾਊਂਟ 'ਚ ਪਾਏ ਸੀ, ਪਾਉਂਦੇ ਹੁੰਦੇ ਸੀਗੇ। ਮੈਨੂੰ ਲੱਗਿਆ ਕਿਸੇ ਨੇ ਪੈਸੇ ਭੇਜੇ ਹੋਣੇ, ਉਹਨਾਂ ਨੇ ਪੈਸੇ ਭੇਜੇ ਹੋਣੇ ਕਿਸੇ ਦੇ ਅਕਾਊਂਟ 'ਚ। ਕਹਿੰਦਾ ਭਾਬੀ ਵੀ ਮੈਂ ਅਜੇ ਬੋਲਦਾ ਗਾ, ਅਤੇ ਕਹਿੰਦਾ ਮੈਂ ਕਿਹਾ ਹਾਂਜੀ ਭਾਅ ਜੀ ਦੱਸੋ। ਕਹਿੰਦੇ ਘਰੇ ਕੋਈ ਹੈਗਾ? ਮੈਂ ਕਿਹਾ ਨਹੀਂ। ਅਤੇ ਮੈਂ ਕਿਹਾ ਹੈਗੇ ਆ, ਡੈਡੀ ਹੈਗੇ ਆ। ਕਹਿੰਦੇ ਉਹਦੇ ਛੋਟੇ ਭਰਾ ਦਾ ਨੰਬਰ ਦੇ ਦਿਓ, ਮੈਨੂੰ ਪਤਾ ਲੱਗ ਗਿਆ ਕੁਛ ਹੋਇਆ ਹੋਣਾ। ਮੈਂ ਕਿਹਾ ਕੋਈ ਬਿਮਾਰ ਹੋਣਾ ਹੈ ਨਾ, ਵੀ ਕੁਛ ਐਕਸੀਡੈਂਟ ਵਗੈਰਾ ਹੋਇਆ ਹੋਣਾ ਗਾ। ਕਹਿੰਦੇ ਨਹੀਂ, ਕਹਿੰਦੇ ਭਾਬੀ ਭਾਅ ਜੀ ਨਹੀਂ ਰਹਿ ਗਏ। ਮੈਂ ਕਿਹਾ ਮੈਨੂੰ ਦੱਸੋ, ਮੈਂ ਕਿਹਾ ਉਹ ਵੀ ਉੱਥੇ ਇਕੱਲਾ ਗਾ, ਅਸੀਂ ਵੈਸੇ ਸਾਰਿਆਂ ਵਿੱਚ ਬੈਠੇ ਹਾਂ, ਤੁਸੀਂ ਸਾਨੂੰ ਦੱਸੋ ਕੀ ਹੋਇਆ। ਕਹਿੰਦੇ ਭਾਅ ਜੀ ਭਾਅ ਜੀ ਨਹੀਂ ਰਹੇ ਗੇ ਬਸ। ਫਿਰ ਨਹੀਂ ਮੈਨੂੰ ਪਤਾ ਕੁਛ ਵੀ।